ਫਲ ਨੀਵਿਆਂ ਰੁੱਖਾਂ ਨੂੰ ਲੱਗਦੇ ਤੇ ਉੱਚਾ ਹੋ ਕੇ ਮਾਣ ਨਾ ਕਰੀਂ। ਗੱਲ ਸੁਣਦੇ ਜ਼ਰੂਰ ਸੀ, ਪਰ ਜਦੋਂ ਕਹਿੰਦੇ ਉਮਰ ਦੇ ਨਾਲ ਬੰਦੇ ਨੂੰ ਉਹਨਾਂ ਚੀਜ਼ਾਂ ਦੀ ਸਮਝ ਆਉਂਦੀ ਆ ਨਾ, ਤੇ ਬੰਦਾ ਸੋਚਦਾ ਕਿ ਜ਼ਿੰਦਗੀ ਦੇ ਵਿੱਚ ਮੈਂ ਕੀ ਖੋਹਿਆ ਤੇ ਕੀ ਪਾਇਆ। ਸੋ ਸਾਰਿਆਂ ਤੋਂ ਪਹਿਲਾਂ ਤਾਂ ਮੇਰੀ ਬੇਨਤੀ ਹੈ ਕਿ ਆਪਣਾ YouTube channel ਆ Ramandeep kaur markhai, ਉਹਨੂੰ ਵੱਧ ਤੋਂ ਵੱਧ ਤੁਸੀਂ ਸਬਸਕ੍ਰਾਈਬ ਤੇ ਲਾਈਕ ਕਰੋ, ਕਿਉਂਕਿ ਮੈਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਸੈਕੰਡਲੀ, ਕੋਈ ਵੀ ਘਰਾਂ ਤੋਂ ਐਡਾ ਵਿਹਲਾ ਨਹੀਂ ਹੁੰਦਾ ਗਾ, ਕੋਈ ਵੀ ਐਡਾ ਸਸਤਾ ਨਹੀਂ ਹੁੰਦਾ ਗਾ। ਹਰ ਇੱਕ ਇਨਸਾਨ ਦੇ ਜ਼ਿੰਦਗੀ ਦੇ ਰੁਝੇਵੇਂ ਬਹੁਤ ਹੁੰਦੇ ਆ, ਪਰ ਕੁਛ ਕੁ ਲੋਕਾਂ ਦੇ ਹਿੱਸੇ ਪਰਮਾਤਮਾ ਵੱਲੋਂ ਕੁਛ ਕੁ ਚੀਜ਼ਾਂ ਲਿਆਂਦੀਆਂ ਜਾਂਦੀਆਂ ਨੇ। ਜਿਵੇਂ ਅਸੀਂ ਚੰਗੇ ਤੇ ਮਾੜੇ ਕਰਮਾਂ ਦੀ ਗੱਲ ਕਰ ਲਈਏ, ਜਿਹਨੇ ਚੰਗੇ ਕਰਨੇ ਉਹ ਆਪਦੇ ਵੱਲੋਂ ਚੰਗੇ ਕਰਕੇ ਜਾਂਦਾ, ਜਿਹਨੇ ਮਾੜੇ ਕਰਨੇ ਆ ਮਾੜੇ ਕਰਕੇ ਜਾਂਦਾ। ਹੁਣ ਅਸੀਂ ਇੱਕ ਮੈਂ ਛੋਟੀ ਜਿਹੀ ਤੁਹਾਨੂੰ ਉਦਾਹਰਨ ਦਿੰਦੀ ਹਾਂ, ਕਿਸੇ ਨੂੰ ਮੈਂ ਲਾ ਕੇ ਨਹੀਂ ਗੱਲ ਕਹਿ ਰਹੀ, ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਦੀ ਹਾਂ। ਕਹਿੰਦੇ ਵੀ ਰੁੱਖ ਆ, ਰੁੱਖ ਦੀਆਂ ਵੀ ਵੱਖ-ਵੱਖ ਕਿਸਮਾਂ ਨੇ। ਆਪਾਂ ਮੰਨ ਲਓ ਇੱਕ ਬੋਹੜ ਦੇ ਦਰਖਤ ਨੂੰ ਹੀ ਉਦਾਹਰਨ ਦੇ ਤੌਰ 'ਤੇ ਲੈ ਲੈਂਦੇ ਹਾਂ। ਬੋਹੜ ਦੇ ਦਰਖਤ ਦੀ ਤੁਲਨਾ ਮਾਂ ਦੇ ਨਾਲ ਕੀਤੀ ਗਈ। ਕਿਉਂ ਕੀਤੀ ਗਈ? ਕਿਉਂਕਿ ਉਹ ਬਹੁਤ ਸੰਘਣੀ ਛਾਂ। ਪਰ ਬੋਹੜ ਦਾ ਦਰਖਤ ਕਦੋਂ, ਕਿੱਥੇ ਤੇ ਕਿਵੇਂ ਲਾਇਆ ਗਿਆ, ਇਹ ਚੀਜ਼ ਵੇਖਣੀ ਬਹੁਤ ਜ਼ਰੂਰੀ ਹੈ। ਇੱਕ ਤਾਂ ਬੋਹੜ ਦਾ ਦਰਖਤ ਆ ਗੁਰੂ ਘਰੇ ਲੱਗਾ, ਜਿੱਥੇ ਚੌਵੀ ਘੰਟੇ ਬਾਣੀ ਚੱਲਦੀ ਆ ਤੇ ਸੰਗਤਾਂ ਆਣ ਕੇ ਥੱਲੇ ਬਹਿੰਦੀਆਂ ਨੇ। ਇੱਕ ਬੋਹੜ ਦਾ ਦਰਖਤ ਸੜਕ ਦੇ ਉੱਤੇ ਲੱਗਾ, ਜਿਹਦੀ ਸੰਘਣੀ ਛਾਂ 'ਤੇ ਤੁਰਿਆ ਜਾਂਦਾ ਰਾਹੀ ਪਾਂਧੀ ਵੀ ਉਹਦੇ ਥੱਲੇ ਆਣ ਕੇ ਬਹਿ ਜਾਂਦਾ ਤੇ ਕਹਿੰਦਾ, ਜਿਉਂਦਾ ਰਹਿ ਇਹਨੂੰ ਲਾਉਣ ਵਾਲਿਆ, ਵੀ ਜੇ ਤੂੰ ਇਹ ਲਾਇਆ ਤਾਂ ਮੈਂ ਅੱਜ ਛਾਵੇਂ ਬੈਠਾ। ਇੱਕ ਬੋਹੜ ਦਾ ਦਰਖਤ ਆ ਜਿਹੜਾ ਉਹ ਸ਼ਮਸ਼ਾਨ ਘਾਟ ਦੇ ਵਿੱਚ ਆ, ਜਿਹੜਾ ਚੌਵੀ ਘੰਟੇ ਤਪਸ਼ ਝੱਲਦਾ। ਇਹ ਤਾਂ ਨਹੀਂ ਨਾ ਵੀ ਕਿਤੇ ਮੌਤ ਆ ਜੀ ਸਾਡੇ ਦੇਸ਼ ਦੇ ਵਿੱਚ ਬਾਰਾਂ ਸਾਲਾਂ ਬਾਅਦ, ਚੌਦਾਂ ਸਾਲਾਂ ਬਾਅਦ ਹੋਣੀ ਆ। ਸਿਵੇਂ ਦਾ ਸੇਕ ਆ ਜਿਹੜਾ ਉਸ ਬੋਹੜ ਨੂੰ ਸੇਕਣਾ ਹੀ ਪੈਂਦਾ। ਹੁਣ ਜੇ ਅਸੀਂ ਇਹ ਗੱਲ ਕਰੀਏ ਕਿ ਹਾਂ ਜੀ, ਇੱਕ ਬੋਹੜ ਦਾ ਦਰਖਤ ਤਾਂ ਗੁਰੂ ਘਰੇ ਆ, ਉਹਦੀ ਤਾਂ ਪੂਜਾ ਹੋਈ ਜਾਂਦੀ ਹੈ। ਇੱਕ ਬੋਹੜ ਦਾ ਦਰਖਤ ਆ ਸੜਕ ਦੇ ਉੱਤੇ, ਉਹਦੇ ਥੱਲੇ ਲੋਕ ਬੈਠੇ ਨੇ। ਇੱਕ ਬੋਹੜ ਦਾ ਦਰਖਤ ਘਰ ਦੇ ਵਿੱਚ ਆ, ਜਿਹਦੇ ਵਿੱਚ ਸਾਂਝਾ ਪਰਿਵਾਰ ਬੈਠਾ, ਤੇ ਜੇ ਉਹ ਬੋਹੜ ਕਵੇ ਵੀ ਮੇਰੇ ਹਿੱਸੇ ਹੀ ਤਪਸ਼ ਕਿਉਂ ਆਈ, ਮੈਂ ਹੀ ਕਿਉਂ ਤਪੀ ਜਾਂਦਾ? ਕਿਉਂ? ਸਾਡੇ ਕਰਮਾਂ ਦੀਆਂ ਗੱਲਾਂ ਨੇ, ਜਿੱਦਾਂ ਦਾ ਅਸੀਂ ਕਰਮ ਕੀਤਾ ਉੱਦਾਂ ਦਾ ਅਸੀਂ ਜਿਹੜਾ ਵੱਢਣਾ ਹੈ ਨਾ। ਜਦੋਂ ਇੰਨੀਆਂ ਗੱਲਾਂ ਬੋਹੜ ਕਰਦਾ ਆਪੇ ਦੇ ਨਾਲ, ਤੇ ਉੱਥੇ ਡੱਬੀ ਤੀਲਾਂ ਦੀ ਪਈ ਹੁੰਦੀ ਆ, ਮਾਚਿਸ ਪਈ ਹੁੰਦੀ ਆ। ਉਹ ਵੇਖ ਕੇ ਉਹਨੂੰ ਹੱਸਦੀ ਆ, ਉਹ ਕਹਿੰਦੀ, ਭੋਲਿਆ ਪੰਛੀਆ, ਤੂੰ ਕਿਹੜੀਆਂ ਗੱਲਾਂ ਕਰਦਾ? ਕਹਿੰਦੀ, ਕੱਲੀ ਤੇਰੀ ਕਹਾਣੀ ਨਹੀਂ, ਕਹਾਣੀ ਮੇਰੀ ਵੀ ਤੇ ਕਹਾਣੀ ਮਨੁੱਖ ਦੀ ਵੀ ਸੇਮ ਹੀ ਆ। ਉਹ ਕਹਿੰਦਾ, ਕਿਵੇਂ? ਕਹਿੰਦੀ ਵੀ ਵੇਖ, ਪਹਿਲਾਂ ਤੜਕੇ ਜਦੋਂ ਘਰ ਦੇ ਵਿੱਚ ਅੱਗ ਬਲਦੀ ਆ, ਚਾਹ ਪਾਣੀ ਬਣਾਉਣਾ, ਕਹਿੰਦੀ ਮੈਂ ਉਦੋਂ ਵਰਤੀ ਜਾਂਦੀ ਹਾਂ। ਕਹਿੰਦੀ ਲੋਕ ਧੂਪ ਛਿੱਟਾ ਕਰਦੇ, ਜੋਤ ਲਾਉਂਦੇ, ਜੋਤ ਲਾਉਣ 'ਤੇ ਵਰਤੀ ਜਾਂਦੀ ਹਾਂ।
ਕਿਸੇ ਦਾ ਵਿਆਹ ਹੋਣਾ, ਕੋਈ ਵੀ ਕਾਰਜ ਕਰਨਾ, ਕਹਿੰਦੀ ਜੋਤ ਲਈ ਮੈਂ ਫੇਰ ਵਰਤੀ ਜਾਂਦੀ ਹਾਂ, ਚੰਗੇ ਕੰਮਾਂ ਲਈ ਵਰਤੀ ਜਾਂਦੀ ਹਾਂ। ਕਹਿੰਦੀ ਭਲਿਆ ਮਾਨਸਾ, ਅੰਤ ਦੀ ਬਾਜੀ ਲਾਂਬੂ ਲਾਉਣ ਲਈ ਵੀ ਮੈਂ ਹੀ ਵਰਤੀ ਜਾਂਦੀ ਹਾਂ। ਤੇਰੀ ਤੇ ਮੇਰੀ ਜਿਹੜੀ ਕਹਾਣੀ ਆ ਨਾ, ਉਹ ਕਹਿੰਦੀ ਸੇਮ ਆ, ਨਾ ਤਾਂ ਮਨੁੱਖ ਨੂੰ ਲੱਕੜਾਂ ਬਿਨਾਂ ਸਰੇ ਤੇ ਨਾ ਮਨੁੱਖ ਨੂੰ ਅੱਗ ਬਿਨਾਂ ਮਨੁੱਖ ਦੀ ਪੂਰਤੀ ਪਵੇ। ਸੋ ਕਹਿਣ ਦਾ ਭਾਵ ਇਹੀ ਆ ਕਿ ਜਿਹੜਾ ਕੋਈ ਚੰਗਾ ਕੰਮ ਕਰਦਾ ਨਾ, ਉਹਦੀ ਸਪੋਰਟ ਕਰਿਆ ਕਰੋ। ਉਹ ਪਤਾ ਨਹੀਂ ਕਿੰਨਾ ਕੁ ਤਪਿਆ ਹੋਇਆ, ਕਿੰਨਾ ਕੁ ਸੜਿਆ ਬਲਿਆ ਹੋਇਆ ਅੰਦਰੋਂ। ਕਿਸੇ ਦਾ ਜੀ ਮੈਨੂੰ ਨਹੀਂ ਲੱਗਦਾ ਵੀ ਕਿਸੇ ਦੀ ਭੈਣ, ਧੀ ਭੈਣ ਦਾ ਜੀ ਕਰਦਾ ਹੋਊਗਾ ਵੀ ਕੋਈ ਸੋਸ਼ਲ ਮੀਡੀਆ 'ਤੇ ਆਣ ਕੇ ਬੋਲੇ। ਹਰ ਇੱਕ ਬੰਦੇ ਦੀ ਜ਼ਿੰਦਗੀ ਦੀ ਪਿਛਲੀ ਇੱਕ ਕਹਾਣੀ ਹੁੰਦੀ ਆ, ਉਹ ਕਹਾਣੀ ਤੋਂ ਹੀ ਨਾਟਕ ਬਣਦੇ, ਉਹਨਾਂ ਕਹਾਣੀਆਂ ਤੋਂ ਹੀ ਫਿਲਮਾਂ ਜਾ ਕੇ ਬਣਦੀਆਂ ਨੇ। ਜੇ ਕੋਈ ਤੁਹਾਨੂੰ ਚੰਗਾ ਸੁਝਾਅ ਦਿੰਦਾ, ਤੁਸੀਂ ਇਹ ਸੋਚਿਆ ਕਰੋ ਉਹਨੇ ਜ਼ਿੰਦਗੀ 'ਚ ਉਹ ਸੰਤਾਪ ਨੂੰ ਆਪ ਹੰਢਾ ਕੇ, ਕਹਿੰਦੇ ਸਬਕ ਕੌਣ ਦੇ ਸਕਦਾ ਜਿਹਨੇ ਆਪ ਸਬਕ ਸਿੱਖਿਆ ਹੋਊਗਾ ਪਹਿਲਾਂ, ਜਿਹਨੇ ਆਪਦੇ ਤਨ 'ਤੇ ਪਹਿਲਾਂ ਹੰਢਾਈਆਂ ਹੋਣਗੀਆਂ, ਉਹੀ ਤੁਹਾਡੇ ਨਾਲ ਹੱਡ ਬੀਤੀਆਂ ਕਰੂਗਾ। ਜੱਗ ਮੀਤੀਆਂ ਜੱਗ ਬੀਤੀਆਂ ਨਾ ਜਿਹੜੀਆਂ, ਉਹ ਸਾਡੇ ਪਰਦਿਆਂ 'ਤੇ ਬਹੁਤ ਦਿਖਾ ਦਿੰਦੇ ਆ ਫਿਲਮ ਇੰਡਸਟਰੀ ਵਾਲੇ। ਜਿਹੜੀਆਂ ਹੱਡ ਬੀਤੀਆਂ ਹੁੰਦੀਆਂ ਨਾ, ਉਹ ਤਾਂ ਕਦੇ ਫਿਲਮਾਂ ਵੀ ਚੱਲਣ ਨਹੀਂ ਦਿੰਦੇਗੇ, ਕਿਉਂਕਿ ਜੋ ਤਨ 'ਤੇ ਹੰਢਾਏ ਹੁੰਦੇ ਆ। ਸੋ ਜੇ ਮੇਰੀਆਂ ਗੱਲਾਂ ਤੁਹਾਨੂੰ ਚੰਗੀਆਂ ਅਤੇ ਵਧੀਆ ਲੱਗਦੀਆਂ ਹੁੰਦੀਆਂ ਤਾਂ ਵੱਧ ਤੋਂ ਵੱਧ ਜਿਹੜਾ ਮੇਰਾ YouTube channel ਆ Ramandeep kaur markhai, ਉਹਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸੈਕਿੰਡਲੀ ਮੇਰੀਆਂ ਭੈਣਾਂ ਦੇ ਫੋਨ ਬਹੁਤ ਆਉਂਦੇ ਆ, ਭੈਣ ਜੀ ਤੁਸੀਂ ਬੁਟੀਕ ਕੀਤੀ ਆ, ਅਸੀਂ ਵਰਕ ਕਰਾਉਣਾ। ਮੈਂ ਉਹਨਾਂ ਭੈਣਾਂ ਨੂੰ ਦੱਸ ਦੇਵਾਂ ਵੀ ਭੈਣੋ ਬਹੁਤ ਜਲਦੀ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਵੀ ਮੈਂ ਏਡੇ ਤਕੜੇ ਘਰੋਂ ਤਾਂ ਨਹੀਂ, ਮੈਂ ਤਾਂ ਆਪ ਆਪਦੇ ਮਾਂ ਪਿਓ ਦੇ ਬਾਹਰ ਬੈਠੀ ਹਾਂ। ਬਹੁਤ ਜਲਦੀ ਆਪਾਂ ਸ਼ਹਿਰ ਦੇ ਵਿੱਚ ਲੋਕੇਸ਼ਨ ਵੇਖਦੇ ਹਾਂ, ਕਿਉਂਕਿ ਮੇਰੇ ਘਰ ਤੱਕ ਆਉਣਾ ਬਹੁਤ ਔਖਾ ਹੁੰਦਾ ਕਈਆਂ ਨੂੰ। ਬਹੁਤ ਸਾਰੇ ਲੋਕਾਂ ਦੀ ਕੰਪਲੇਨ ਇਹ ਸੀ। ਜੇ ਗੁਰੂ ਨਾਨਕ ਪਾਤਸ਼ਾਹ ਨੇ ਮਿਹਰ ਕੀਤੀ, ਮੈਨੂੰ ਉਹ 'ਤੇ ਭਰੋਸਾ ਵੀ ਉਹ ਮਿਹਰ ਕਰੂਗਾ, ਅਤੇ ਮਿਹਰ ਹੋ ਗਈ। ਆਪਾਂ ਜਿਹੜੀ ਆਪਣੀ ਬੁਟੀਕ ਆ ਉਹ ਜੀਰਾ ਦੇ ਵਿੱਚ ਕਰਾਂਗੇ ਅਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਉਹਨੇ ਚੱਲਣਾ, ਕਿਉਂਕਿ ਮੈਂ ਕਾਫੀ ਦਿਨਾਂ ਤੋਂ ਬਿਮਾਰ ਸੀ। ਬਿਮਾਰ ਤਾਂ ਮੈਂ ਸਹੀ ਮਾਇਨਿਆਂ 'ਚ ਮੈਨੂੰ ਲੱਗਦਾ ਵੀ ਅੱਠ ਦਸ ਸਾਲ ਹੀ ਹੋ ਗਏ ਵੀ ਕਦੇ ਠੀਕ ਕਦੇ ਬਿਮਾਰ, ਪਰ ਬਹੁਤ ਜ਼ਿਆਦਾ ਬਿਮਾਰ ਸੀ। ਸ਼ੁਕਰਗੁਜ਼ਾਰ ਹਾਂ ਮੈਂ ਗੁਰੂ ਨਾਨਕ ਪਾਤਸ਼ਾਹ ਦੇ, ਗੁਰੂ ਰਾਮਦਾਸ ਜੀ ਦੇ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਜਿਨ੍ਹਾਂ ਦੀ ਅਪਾਰ ਕਿਰਪਾ ਹੋਣ ਲੱਗੀ ਆ। ਤੁਹਾਡੀਆਂ ਭੈਣ ਭਰਾਵਾਂ ਦੀਆਂ ਦੁਆਵਾਂ ਨੇ, ਬਹੁਤ ਸਾਰੇ ਭੈਣ ਭਰਾਵਾਂ ਨੇ ਮੇਰੇ ਲਈ ਅਰਦਾਸਾਂ ਵੀ ਕੀਤੀਆਂ। ਮੈਂ ਤਹਿ ਦਿਲੋਂ ਉਹਨਾਂ ਦੀ ਧੰਨਵਾਦੀ ਹਾਂ। ਪਰਮਾਤਮਾ ਉਹਨਾਂ ਦੇ ਪਰਿਵਾਰਾਂ ਨੂੰ ਵੀ ਤੰਦਰੁਸਤੀਆਂ ਦੇਵੇ। ਅਤੇ ਸੋ ਜੇ ਮੇਰੇ ਵਿਚਾਰ ਚੰਗੇ ਲੱਗਦੇ ਹੁੰਦੇ ਆ, ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਧੰਨਵਾਦ ਜੀ।